ਅਸੀਂ ਅਕਸਰ ਹੀ ਭਗਤਾਂ ਦੀ ਆਪਣੇ ਰੱਬ ਦੇ ਪ੍ਰਤੀ ਅਥਾਹ ਆਸਥਾ ਦੇ ਕਿੱਸੇ ਸੁਣੇ ਹੋਣਗੇ। ਅਜਿਹਾ ਹੀ ਕਿੱਸਾ ਹੈ ਇੱਕ ਸ਼ਖਸ ਦਾ, ਜੋ ਕਿ ਸਾਈਕਲ ਤੇ ਸਵਾਰ ਹੋ ਕੇ ਲੁਧਿਆਣਾ ਤੋਂ ਰਾਜਸਥਾਨ ਬਾਲਾ ਜੀ ਸ਼੍ਰੀ ਖਾਟੂ ਸ਼ਾਮ ਵਿਖੇ ਜਾ ਰਿਹਾ ਹੈ। ਭਗਤ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਉਸ ਦੇ ਵੱਲੋਂ ਯਾਤਰਾ ਸ਼ੁਰੂ ਕਰਨ ਤੋਂ ਪਹਿਲਾਂ ਲੁਧਿਆਣਾ ਵਿਖੇ ਸਥਿਤ ਸ਼੍ਰੀ ਬਾਲਾ ਜੀ ਮੰਦਿਰ ਵਿਖੇ ਨਤਮਸਤਕ ਹੋ ਕੇ ਅਸ਼ੀਰਵਾਦ ਲਿਆ ਗਿਆ ਹੈ ਅਤੇ ਇਸ ਮੌਕੇ ਉਸ ਦੇ ਨਾਲ ਮੌਜੂਦ ਸ਼੍ਰੀ ਕੁਲਵੰਤ ਭੱਲਾ ਦੇ ਵੱਲੋਂ ਉਸ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ। ਨਾਲ ਹੀ ਇਹ ਵੀ ਦੱਸ ਦਈਏ ਕਿ ਇਹ ਸ਼ਖਸ ਕਿੱਤੇ ਦੇ ਵਜੋਂ ਇੱਕ ਪੱਤਰਕਾਰ ਹੈ।
ਦੇਖੋ, ਇਹ ਤਾਂ ਆਪਣੀ ਭਾਵਨਾ ਇਹਨਾਂ ਦੀ, ਭਾਵਨਾ ਦੇ ਨਾਲ ਨਾਲ ਉਹਨਾਂ ਦੀ ਕਿਰਪਾ ਕੀਤੀ ਬਾਲਾ ਜੀ ਮਹਾਰਾਜ ਨੇ। ਬਹੁਤ ਮੁਸ਼ਕਲ ਹੈ ਕੰਮ, ਅਸੀਂ ਲੋਕ ਨਹੀਂ ਕਰ ਸਕਦੇ। ਮੈਂ ਬਾਲਾ ਜੀ ਚਰਨ ਪ੍ਰੇਅਰ ਹੀ ਕਰਾਂਗਾ, ਇਹਨਾਂ ਦੀ ਯਾਤਰਾ ਸਫਲ ਹੋਵੇ। ਤੁਸੀਂ ਸ਼ਕਤੀ ਬਲ ਦੇਣਾ ਇਹਨਾਂ ਨੂੰ, ਰਸਤੇ ਕੋਈ ਰੁਕਾਵਟ ਨਾ ਆਵੇ। ਜਿੱਥੇ ਵੀ ਯਾਤਰਾ ਕਰਨ ਕਿਸੇ ਮੰਦਰ ਜਾਂਦੇ ਆ, ਖਾਟੂ ਸ਼ਾਮ ਜੀ ਮਹਾਰਾਜ ਜੀ, ਬਾਬਾ ਜੀ ਦੇ, ਬਾਲਾ ਜੀ ਮਹਿੰਦੀਪੁਰ ਔਰ ਸਾਲਾਸਰ, ਇਹਨਾਂ ਦੇ ਉੱਤੇ ਹਾਜ਼ਰੀ ਕਬੂਲ ਹੋਵੇ। ਮੈਨੂੰ ਲੱਗਦਾ ਵੀ ਮੈਂ ਇਹਨਾਂ ਦੇ ਕੋਲ ਖੜ੍ਹਾ, ਇਸ ਮਹਾਨ ਯਾਤਰਾ ਕਰਨ ਵਾਲੀ ਇੰਨੀ ਕਠਿਨ ਤਪੱਸਿਆ ਕਹਿ ਸਕਦੇ ਹਾਂ, ਉਹਦਾ ਫਲ ਸਾਨੂੰ ਮਿਲ ਹੀ ਜਾਣਾ। ਅਤੇ ਸਭ ਦੇ ਵਾਸਤੇ ਅਰਦਾਸ ਕਰਨ, ਇੱਦਾਂ ਹੀ ਕਿਰਪਾ ਸਭ 'ਤੇ ਕਰਨ, ਭਾਵਨਾ ਉੱਚੀ ਬਣੀ ਰਹੇ। ਬਹੁਤ ਕਠਿਨ ਤਪੱਸਿਆ ਇਹਨਾਂ ਦੀ। ਅਤੇ ਮੈਂ ਪ੍ਰੇਅਰ ਹੀ ਕਰਾਂਗਾ, ਅਰਦਾਸ ਕਰਾਂਗਾ, ਯਾਤਰਾ ਖੁਸ਼ੀ ਖੁਸ਼ੀ ਕਰਕੇ ਆਉਣ, ਆਸ਼ੀਰਵਾਦ ਲੈ ਕੇ ਆਉਣ, ਸਿੱਧੇ ਮੇਰੇ ਕੋਲ ਹੀ ਆਉਣ, ਮੈਂ ਹੱਥ ਲਾ ਲਾਂਗਾ ਇਹਨਾਂ ਨੂੰ, ਮੇਰੀ ਯਾਤਰਾ ਵੀ ਹੋ ਜਾਏਗੀ। ਬਾਬਾ ਜੀ ਸਭ 'ਤੇ ਕਿਰਪਾ, ਇਹੋ ਜਿਹੀ ਭਾਵਨਾ ਬਣਾਉਣ। ਜੈ ਸ਼੍ਰੀ ਬਾਲਾ ਜੀ।
ਨਰਿੰਦਰ ਸ਼ੁਕਲਾ ਜੀ ਮੇਰਾ ਨਾਮ। ਅੱਜ 6 ਮਹੀਨੇ ਤੋਂ ਪਹਿਲਾਂ ਮੈਂ ਕਹਿ ਰਿਹਾ ਸੀ ਬਾਲਾ ਜੀ ਦੇ ਸਾਈਕਲ 'ਤੇ ਜਾਣਾ ਮੈਂ, ਮੇਰੀ ਯਾਤਰਾ ਸਫਲ ਹੋਵੇ।
ਕੀ ਸੋਚ ਕੇ ਤੁਸੀਂ
ਬਾਬਾ ਜੀ ਦਾ ਆਸ਼ੀਰਵਾਦ ਲੈਣ ਆਇਆ ਧੂਰੀ ਲੈਣ ਮੰਦਰ, ਸੰਕਟ ਮੋਚਨ ਦਰਬਾਰ ਸ਼੍ਰੀ ਬਾਲਾ ਜੀ ਮੰਦਰ। ਬਾਬਾ ਜੀ ਦਾ ਆਸ਼ੀਰਵਾਦ ਲੈਣਾ, ਦਰਬਾਰ 'ਤੇ ਪਹੁੰਚਣਾ ਮਹਿੰਦੀਪੁਰ ਦਰਬਾਰ 'ਤੇ ਪਹਿਲਾਂ, ਉਸ ਤੋਂ ਬਾਅਦ ਖਾਟੂ ਸ਼ਾਮ ਜੀ ਜਾਣਾ, ਉਸ ਤੋਂ ਬਾਅਦ ਸਾਲਾਸਰ ਬਾਲਾ ਜੀ।
ਕਿੰਨੇ ਦਿਨ ਲੱਗਣ ਔਰ ਕਿੰਨਾ ਲੰਬਾ ਸਫ਼ਰ ਹੈ ਜੀ ਇਹ?
ਮੈਨੂੰ ਮਹਿੰਦੀਪੁਰ ਜਾਂਦੇ 4 ਦਿਨ ਲੱਗ ਜਾਣੇ ਜੀ। 4 ਦਿਨ ਮੈਂ ਲਗਾਤਾਰ ਸਾਈਕਲ ਚਲਾਊਂਗਾ। ਵਿੱਚ ਰਾਹ ਦੇ ਵਿੱਚ ਪਾਤੜਾ ਮੰਦਰ ਹੈਗਾ ਜੀ ਖਾਟੂ ਸ਼ਾਮ ਜੀ ਦਾ, ਉੱਥੇ ਮੈਂ ਥੋੜ੍ਹਾ ਜਿਹਾ ਆਰਾਮ ਕਰਨਾ, ਉੱਥੇ 2-4 ਘੰਟੇ ਆਰਾਮ ਕਰੂੰਗਾ। ਉਸ ਤੋਂ ਬਾਅਦ ਨਰਵਾਣਾ ਹੋ ਕੇ ਸਿੱਧਾ ਖਾਟੂ ਮਹਿੰਦੀਪੁਰ ਦਰਬਾਰ 'ਤੇ ਪਹੁੰਚੂੰਗਾ।
ਅੰਜਨੀ ਮਾਤਾ ਆਸ਼ੀਰਵਾਦ ਲੈਣਾ ਸਭ ਤੋਂ ਪਹਿਲਾਂ।
ਬਾਕੀ ਬਾਲਾ ਜੀ ਦੀ ਕਿਰਪਾ ਹੋਏਗੀ। ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਚੱਲਿਆ ਜੀ। ਬਹੁਤ ਚਿਰ ਤੋਂ ਮੈਂ ਇਹਨਾਂ ਨੂੰ ਕਹਿ ਰਿਹਾ ਸੀ ਮੈਂ ਸਾਈਕਲ 'ਤੇ ਜਾਣਾ ਜੀ ਯਾਤਰਾ 'ਤੇ।
ਧੰਨਵਾਦ।
ਜੋ
ਕੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ, ਜਿਸ ਤਰ੍ਹਾਂ ਤੁਸੀਂ ਅੱਜ ਪਹਿਲੀ ਵਾਰ ਇਹ ਯਾਤਰਾ ਕਰ ਰਹੇ ਹੋ?
ਅੱਜ ਲੁਧਿਆਣੇ ਤੋਂ ਪਹਿਲੀ ਵਾਰ ਪਹਿਲੀ ਸਾਈਕਲ ਯਾਤਰਾ, ਉਹ ਬਾਲਾ ਜੀ ਦੀ ਕਿਰਪਾ 'ਤੇ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਮੈਂ ਜਾ ਰਿਹਾ। ਲੁਧਿਆਣੇ ਸ਼ਹਿਰ 'ਚੋਂ ਪਹਿਲੀ ਵਾਰ ਸਾਈਕਲ ਯਾਤਰਾ ਹੋ ਰਹੀ ਹੈ।
ਇਹ ਕਹਿਣਗੇ ਮੈਂ ਆ ਕੇ ਤਜਰਬਾ ਦੱਸਾਂਗਾ ਆਪਣਾ, ਕੀ ਯਾਤਰਾ ਤਜਰਬਾ ਮੈਨੂੰ ਹੋਇਆ, ਕੀ ਆਨੰਦ ਮਿਲਿਆ, ਕੀ ਖੁਸ਼ੀ ਮਿਲੀ। ਅਜੇ ਤਾਂ ਆਸ਼ੀਰਵਾਦ ਆ ਕੇ ਚੱਲੇ ਆ ਨਾ, ਉੱਥੋਂ ਜਦੋਂ ਆਉਣਗੇ ਆ ਕੇ ਦੱਸਣਗੇ ਮੈਂ ਕੀ ਕੀ ਆਨੰਦ ਲਿਆ, ਕੀ ਕੀ ਮੇਰੇ ਫੀਲਿੰਗਸ ਆਈਆਂ, ਉਹ ਫਿਰ ਮੈਸੇਜ ਕਨਵੇ ਕਰਨਗੇ ਆ ਕੇ। ਮੇਰਾ ਖਿਆਲ ਤਾਂ ਇਹ ਆ।
ਅਜੇ ਕੀ ਦੱਸ ਸਕਦੇ ਆ।
ਠੀਕ ਹੈ ਜੀ। ਹੋਰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਭਾਜੀ ਸੰਦੇਸ਼ ਹੈ ਜੀ, ਲੋਕਾਂ ਨੂੰ ਸੰਦੇਸ਼ ਦੇਣਾ ਜੀ, ਜਿਹੜੇ ਵੀ ਲੋਕ ਅੱਜ ਕੱਲ੍ਹ ਮੁੰਡੇ ਨਸ਼ਿਆਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਕਹੀਦਾ ਸਾਈਕਲ 'ਤੇ ਆਓ, ਸਾਡੇ ਨਾਲ ਯਾਤਰਾ 'ਤੇ ਚੱਲੋ। ਅਸੀਂ ਵੀ ਜਾਂਦੇ ਹਾਂ, ਹਰ ਹਰ ਮਹੀਨੇ ਜਾਈਦਾ ਮਹਿੰਦੀਪੁਰ। ਇਸ ਵਾਰ ਮੈਂ ਥੋੜ੍ਹਾ ਸਾਈਕਲ 'ਤੇ ਜਾ ਰਿਹਾ ਹੈਗਾ ਅਤੇ ਸਾਰਿਆਂ 'ਤੇ ਕਿਰਪਾ ਕਰਨ ਬਾਲਾ ਜੀ ਮਹਾਰਾਜ ਜੀ ਕਿਰਪਾ ਕਰਨ, ਖਾਟੂ ਸ਼ਾਮ ਜੀ ਦੇ ਦਰਬਾਰ 'ਤੇ ਪਹੁੰਚਣਾ।
ਇਹ ਯਾਤਰਾ ਨਹੀਂ, ਇੱਕ ਤਪ ਹੈ। ਤੁਸੀਂ ਯਾਤਰਾ ਨਹੀਂ ਕਰ ਰਹੇ, ਮੈਂ ਕਹਾਂਗਾ ਤਪ ਕਰਨ ਜਾ ਰਹੇ ਹੋ, ਜਿਹੜਾ ਆਮ ਸਧਾਰਨ ਬੰਦਾ ਨਹੀਂ ਕਰ ਸਕਦਾ। ਇਹਨਾਂ ਤੋਂ ਵਿਸ਼ੇਸ਼ ਕਿਰਪਾ ਹੈ ਜਿਹੜੀ ਇਹਨਾਂ ਮਨ ਵਿੱਚ ਬਾਬਾ ਜੀ ਨੇ ਪਾਈ, ਸ਼ਕਤੀ ਉਹਨਾਂ ਦੀ ਹੈ। ਬਾਬੇ ਮੈਂ ਤੇ ਅਰਦਾਸ ਹੀ ਕਰ ਸਕਦਾ ਕਿ ਖੁਸ਼ੀ ਖੁਸ਼ੀ ਖੁਸ਼ੀਆਂ ਲੈ ਕੇ ਆਉਣ ਘਰ। ਮੈਸੇਜ ਇਹੀ ਕਨਵੇ ਕਰਨਗੇ, ਕੁਛ ਤਪ ਜ਼ਰੂਰ ਕਰ ਲਓ ਉਹਦੇ ਨਾਂ ਦੇ ਉੱਤੇ, ਜੋ ਕਰ ਸਕਦੇ ਹੋ। ਜ਼ਰੂਰ ਸਾਈਕਲ 'ਤੇ ਹੀ ਜਾਣਾ, ਇਹੋ ਜਿਹਾ ਕਰਮ ਕਰੋ ਕਿ ਭਗਵਾਨ ਖੁਸ਼ੀ ਖੁਸ਼ੀ ਤੁਹਾਨੂੰ ਖੁਸ਼ੀਆਂ ਦੇਵੇ। ਇਹ ਅੱਗੇ ਸ਼ੇਅਰ ਕਰਨ ਲੋਕਾਂ ਦੇ ਨਾਲ। ਦੇਖੋ ਇੰਨੀ ਖੁਸ਼ੀਆਂ ਲੈ ਕੇ ਆਉਣ, ਜੇ ਉਹ ਸਾਨੂੰ ਮਿਲਣਗੇ ਮੈਨੂੰ ਪਰਸਨਲੀ ਆ ਕੇ, ਤਾਂ ਮੈਨੂੰ ਕੀ ਆਨੰਦ ਆਉਣਾ ਕਿ ਧੰਨ ਆ ਸ਼ੁਕਲਾ ਸਾਹਿਬ ਸਾਡੇ ਬਹੁਤ ਪ੍ਰੇਮੀ ਨੇ, ਇਹਨਾਂ ਦੀ ਕਿਰਪਾ ਹੋਈ ਤੇ ਜਾ ਰਹੇ, ਬੰਦਾ ਨਹੀਂ ਸੋਚ ਸਕਦਾ। ਮੈਂ ਤਾਂ ਸੋਚ ਕੇ ਡਰਦਾ ਪਿਆ। ਅਸੀਂ ਤਾਂ ਬੱਸ 'ਤੇ ਥੱਕ ਜਾਂਦੇ, ਕਾਰ 'ਤੇ ਥੱਕ ਜਾਂਦੇ, ਇਹ ਸਾਈਕਲ 'ਤੇ ਜਾ ਰਹੇ ਆ। ਜਿੱਦਾਂ ਕਿ 2-4 ਘੰਟੇ ਰੈਸਟ ਕਰਨੀ ਹੈ, ਤੁਸੀਂ ਸਟੇਅ ਕਰਨਾ ਮਹਿੰਦੀਪੁਰ ਆਪਣੇ ਮੰਦਰ, ਅੰਜਨੀ ਮਾਤਾ ਦੇ ਮੰਦਰ 'ਚ, ਉੱਥੇ ਅਰਦਾਸ ਕਰਨੀ ਕਿ ਮਾਂ ਮੈਨੂੰ ਆਸ਼ੀਰਵਾਦ ਸ਼ਕਤੀ ਬਲ ਦਿਓ, ਮੈਂ ਕਰਮ ਕਰ ਸਕਾਂ।
ਠੀਕ।
ਦੇਖੋ ਕਿਰਪਾ ਆਸ਼ੀਰਵਾਦ ਤੋਂ ਬਗੈਰ ਇਹ ਕੰਮ ਨਹੀਂ ਹੋ ਸਕਦਾ। ਮੈਂ ਸੋਚ ਕੇ ਡਰਦਾ ਪਿਆ, ਪਰ ਇਹਨਾਂ ਦੀ ਕਿਰਪਾ ਹੈ ਸ਼ੁਕਲਾ ਜੀ 'ਤੇ। ਠੀਕ ਹੈ, ਛੋਟੇ ਜਿਹੇ ਹੈ ਪਰ ਦਿਲ ਬਹੁਤ ਵੱਡਾ ਦਿੱਤਾ ਪਰਮਾਤਮਾ ਨੇ, ਬਹੁਤ ਵੱਡਾ ਦਿਲ ਦਿੱਤਾ।
SMZ news ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।